ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ, ਜਿਹੜੀ ਗੱਲਬਾਤ ਕਰਨੀ ਆ ਕਿ ਕਣਕ ਦੀ ਫਸਲ ਦੀ ਵਾਢੀ ਤੋਂ ਬਾਅਦ ਅਤੇ ਸਾਉਣੀ ਸੀਜ਼ਨ ਦੇ ਵਿੱਚ ਜਿਹੜੀ ਆਪਾਂ ਕੋਈ ਵੀ ਫਸਲ, ਚਾਹੇ ਆਪਾਂ ਝੋਨਾ ਲਾਉਣਾ, ਬਾਸਮਤੀ ਲਾਉਣਾ ਜਾਂ ਮੱਕੀ ਦੀ ਬਿਜਾਈ ਕਰਨੀ ਆ, ਜਾਂ ਆਪਾਂ ਕਿਸੇ ਦਾਲ, ਖਾਸ ਤੌਰ 'ਤੇ ਸਾਉਣੀ ਦੀ ਮੂੰਗੀ ਦੀ ਬਿਜਾਈ ਕਰਨੀ, ਜਾਂ ਆਪਾਂ ਸੋਇਆਬੀਨ ਦੀ ਬਿਜਾਈ ਕਰਨੀ ਆ, ਤਾਂ ਉਦੋਂ ਪਹਿਲਾਂ ਪਹਿਲਾਂ ਕਣਕ ਤੋਂ ਬਾਅਦ ਅਤੇ ਜਿਹੜੀ ਸਾਉਣੀ ਵਾਲੀ ਫਸਲ ਤੋਂ ਪਹਿਲਾਂ ਪਹਿਲਾਂ ਇੱਕ ਬਹੁਤ ਵਧੀਆ ਫਸਲ ਜਿਹਦੇ ਵਿੱਚ ਆਪਾਂ ਨੂੰ ਫਾਇਦਾ ਹੀ ਫਾਇਦਾ, ਨੁਕਸਾਨ ਵਾਲੀ ਕਿਸੇ ਕਿਸਮ ਦੀ ਕੋਈ ਗੱਲ ਹੀ ਨਹੀਂ ਹੈਗੀ। ਫਾਇਦਾ ਕਿਵੇਂ ਆ? ਦੋ ਤਰ੍ਹਾਂ ਦੇ ਫਾਇਦੇ ਆ। ਪਹਿਲਾ ਫਾਇਦਾ ਕਿ ਆਪਾਂ ਨੂੰ ਮੁਨਾਫਾ ਮਿਲਦਾ, ਐਡੀਸ਼ਨਲ ਇਨਕਮ ਮਿਲਦੀ ਆ, ਵਾਧੂ ਆਮਦਨ ਮਿਲਦੀ ਹੈ ਹਾੜੀ ਸਾਉਣੀ ਤੋਂ ਬਿਨਾਂ। ਦੂਸਰਾ ਫਾਇਦਾ ਜ਼ਮੀਨ ਦੀ ਸਿਹਤ 'ਚ ਸੁਧਾਰ ਹੁੰਦਾ। ਮੈਂ ਗੱਲ ਕਰ ਰਿਹਾ ਗਰਮ ਰੁੱਤ ਦੀ ਮੂੰਗੀ, ਸੱਠੀ ਮੂੰਗੀ ਆਪਾਂ ਕਹਿ ਦਿੰਦੇ ਹਾਂ, ਜਿਹੜੀ ਕਿ ਇੱਕ ਫਲੀਦਾਰ ਫਸਲ ਆ, ਦਾਲ ਆ, ਜਿਹਦੀਆਂ ਜੜ੍ਹਾਂ ਦੇ ਵਿੱਚ, ਗੰਢਾਂ ਦੇ ਵਿੱਚ ਰਾਈਜੋਬੀਅਮ ਬੈਕਟੀਰੀਆ, ਜਿਹੜਾ ਕਿ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦਾ, ਜਿਹੜਾ ਹਵਾ ਵਿਚਲੀ ਨਾਈਟ੍ਰੋਜਨ ਨੂੰ ਖਿੱਚ ਕੇ ਜੜ੍ਹਾਂ ਦੇ ਵਿੱਚ ਜਮ੍ਹਾਂ ਕਰਦਾ, ਜ਼ਮੀਨ 'ਚ ਜਮ੍ਹਾਂ ਕਰਦਾ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦਾ। ਬਹੁਤੀ ਜ਼ਿਆਦਾ ਖਾਦ ਦੀ ਇਹਨੂੰ ਜ਼ਰੂਰਤ ਨਹੀਂ ਪੈਂਦੀ, ਬਹੁਤੀ ਜ਼ਿਆਦਾ ਇਹ 'ਤੇ ਖਰਚੇ ਦੀ ਜ਼ਰੂਰਤ ਨਹੀਂ ਪੈਂਦੀ, ਬਹੁਤ ਘੱਟ ਖਰਚ ਦੇ ਵਿੱਚ। ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ, ਜਿਵੇਂ ਆਪਾਂ ਹੁਣ ਕਈ ਕਿਸਾਨ ਵੀਰ ਠੇਕੇ 'ਤੇ ਕਾਫੀ ਲੈ ਕੇ ਜ਼ਮੀਨ ਕਰਦੇ ਆ, ਤਾਂ ਉਹਦੇ ਵਿੱਚ ਆਪਣੇ ਕੋਲੇ ਪੋਸੀਬਿਲਿਟੀ ਨਹੀਂ ਹੁੰਦੀ ਕਿ ਆਪਾਂ ਇੰਨੀ ਜ਼ਿਆਦਾ ਰੂੜੀ ਖਾਦ ਪਾ ਸਕੀਏ, ਕਿਉਂਕਿ ਤੁਹਾਨੂੰ ਪਤਾ ਕਿ ਜ਼ਮੀਨ ਦੀ ਸਿਹਤ ਸੁਧਾਰ ਵਾਸਤੇ ਹਰੀ ਖਾਦ, ਰੂੜੀ ਖਾਦ, ਕੰਪੋਸਟ ਜਾਂ ਗੰਡੋਆ ਖਾਦ ਜਾਂ ਫਸਲੀ ਰਹਿੰਦ ਖੂੰਹਦ ਵਾਹੁਣੀ, ਜ਼ਮੀਨ ਨੂੰ ਸਿਹਤ ਨੂੰ ਸੁਧਾਰ ਕਰਨ ਵਾਸਤੇ ਕੁਛ ਨਾ ਕੁਛ ਆਪਾਂ ਨੂੰ ਉਹਨੂੰ ਦੇਣਾ ਪੈਂਦਾ। ਮੈਂ ਇਕੱਲੀਆਂ ਰਸਾਇਣਿਕ ਖਾਦਾਂ ਦੇ ਸਿਰ 'ਤੇ ਜ਼ਮੀਨ ਹੈ ਜਿਹੜੀ ਉਹ ਲਗਾਤਾਰ ਪ੍ਰੋਡਕਸ਼ਨ ਆਪਾਂ ਨੂੰ ਨਹੀਂ ਦੇ ਸਕਦੀ। ਤਾਂ ਉਹਨਾਂ ਵਾਸਤੇ ਬੜੀ ਫਾਇਦੇ ਵਾਲੀ ਗੱਲ ਹੈ, ਕਿਉਂਕਿ ਜਿਹੜੀ ਆਪਾਂ ਇਹ ਮੂੰਗੀ ਦੀ ਬਿਜਾਈ ਕਰਨੀ ਹੈ ਕਣਕ ਤੋਂ ਬਾਅਦ, ਵੈਸੇ ਇਹਦਾ ਸਮਾਂ ਜਿਹੜਾ ਦਸ ਅਪ੍ਰੈਲ ਤਾਈਂ ਹੁੰਦਾ, ਵੀਹ ਮਾਰਚ ਤੋਂ ਦਸ ਅਪ੍ਰੈਲ, ਪਰ ਤੀਜੇ ਹਫ਼ਤੇ ਤੱਕ ਬਿਜਾਈ ਆਪਾਂ ਕਰ ਸਕਦੇ ਹਾਂ ਮੂੰਗੀ ਦੀ, ਬਸ਼ਰਤੇ ਕਿ ਕਈ ਵਾਰ ਕੀ ਹੁੰਦਾ ਕਿ ਦੋ ਦੋ ਸਾਲ, ਤਿੰਨ ਤਿੰਨ ਸਾਲ ਵਧੀਆ ਸੀਜ਼ਨ ਲੱਗ ਜਾਂਦਾ, ਫਸਲ ਵਧੀਆ ਝਾੜ ਦੇ ਜਾਂਦੀ ਇਹ ਮੂੰਗੀ ਦੀ, ਸੱਠੀ ਮੂੰਗੀ। ਕਈ ਵਾਰ ਕੀ ਹੁੰਦਾ ਕਿ ਜਿਹੜੀ ਆਪਾਂ ਲੇਟ ਬੀਜੀ ਹੁੰਦੀ ਹੈ ਨਾ, ਉਹ ਮੀਂਹਾਂ 'ਚ ਆ ਜਾਂਦੀ, ਪੱਕਣ ਵੇਲੇ ਮੀਂਹ ਜੇ ਪੈ ਜਾਣ ਤਾਂ ਫਿਰ ਇਹ ਖਰਾਬ ਹੋ ਜਾਂਦੀ, ਝਾੜ ਨਹੀਂ ਆਪਾਂ ਨੂੰ ਮਿਲਦਾ। ਪਰ ਉਸ ਹਾਲਤ 'ਚ ਵੀ ਆਪਣਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਇਹ ਹਰੀ ਖਾਦ ਦੇ ਰੂਪ 'ਚ ਆਪਾਂ ਜ਼ਮੀਨ 'ਚ ਵਾਹ ਦਿੰਦੇ ਹਾਂ। ਤਾਂ ਆਪਣਾ ਖਰਚਾ ਜਿਹੜਾ ਮੇਨ ਇਹਦੇ 'ਤੇ ਬੀਜ 'ਤੇ ਜਿਹੜਾ ਆਪਣਾ ਹੋਣਾ, ਜਾਂ ਥੋੜ੍ਹੀਆਂ ਖਾਦਾਂ, ਬਹੁਤ ਥੋੜ੍ਹੀਆਂ, ਚਾਰ ਕੁ ਸੌ ਰੁਪਈਏ ਦਾ, ਪੰਜ ਸੌ ਰੁਪਈਏ ਦਾ ਖਰਚਾ ਉਹ 'ਤੇ ਹੁੰਦਾ, ਪਰ ਉਦੋਂ ਵੱਧ ਆਪਾਂ ਨੂੰ ਇਹ ਫਾਇਦਾ ਦੇ ਜਾਂਦੀ ਹੈ। ਸੱਠੀ ਮੂੰਗੀ ਦੇ ਵਿੱਚ ਜਿਹੜੀ ਇਹਦੀ ਬਿਜਾਂ, ਜਿਵੇਂ ਤੁਹਾਨੂੰ ਦੱਸਤਾ ਕਿ ਦਸ ਅਪ੍ਰੈਲ ਤਾਈਂ ਆ, ਪਰ ਤੀਜੇ ਹਫ਼ਤੇ ਤੱਕ ਵੀ ਆਪਾਂ ਅਪ੍ਰੈਲ ਦੇ ਬੀਜੀ ਬੀਜ ਸਕਦੇ ਹਾਂ। ਕਣਕ ਵੱਢਣ ਤੋਂ ਬਾਅਦ ਬੈਠਵੀਂ ਰੌਣੀ ਆਪਾਂ ਕਰ ਲਈਏ ਤਾਂ ਕਿ ਹਵਾ ਦੇ ਆਪਣੀ ਜ਼ਮੀਨ ਦੇ ਵਿੱਚ ਆਪਾਂ ਨੂੰ ਸੈੱਲ ਪ੍ਰੋਪਰ ਮਿਲੇ ਬਿਜਾਈ ਟਾਈਮ। ਬੈਠਵੀਂ ਰੌਣੀ ਜ਼ਰੂਰੀ ਹੈ ਕਿਉਂਕਿ ਵਾਢੀ ਤੱਕ ਜਿਹੜੀ ਹੈਗੀ, ਜਦੋਂ ਆਪਾਂ ਕਣਕ ਵੱਢਦੇ ਹਾਂ, ਆਖਰੀ ਪਾਣੀ ਤੋਂ ਬਾਅਦ ਜ਼ਮੀਨ ਖੁਸ਼ਕ ਹੋ ਜਾਂਦੀ ਹੈ। ਤਾਂ ਬੈਠਵੀਂ ਰੌਣੀ ਕਰਕੇ ਦੋਵਾਂ ਤਿੰਨਾਂ ਦਿਨਾਂ ਬਾਅਦ ਵੱਤਰ ਆ ਜਾਂਦਾ ਅਤੇ ਉਹਦੇ ਵਿੱਚ ਆਪਾਂ ਤੀਜੇ ਦਿਨ, ਚੌਥੇ ਦਿਨ, ਜਦੋਂ ਵੀ ਜ਼ਮੀਨ ਦੇ ਹਿਸਾਬ ਨਾਲ ਤੁਹਾਡੇ ਵੱਤਰ ਆਉਂਦਾ, ਤੁਸੀਂ ਜੇ ਤਾਂ ਤੂੜੀ ਬਣਾਈ ਆਪਾਂ ਫਿਰ ਤਾਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਸਕਦੇ ਹਾਂ ਕਣਕ ਵੱਢਣ ਤੋਂ ਬਾਅਦ। ਜੇ ਆਪਾਂ ਕਣਕ ਵਾਲੇ ਵੱਢ ਦੇ ਵਿੱਚ ਬਿਨਾਂ ਤੂੜੀ ਬਣਾਏ, ਜਿਹਦੇ ਵਿੱਚ ਆਪਣਾ ਜਿਹੜਾ ਹੈਗਾ ਨਾੜ ਵਿੱਚ ਖੜ੍ਹਾ, ਕਮੈਨ ਆਪਾਂ ਕਣਕ ਵੱਢ ਲਈ, ਤੂੜੀ ਨਹੀਂ ਬਣਾਉਣੀ, ਤਾਂ ਉਹਦੇ ਵਿੱਚ ਆਪਾਂ ਹੈਪੀ ਸੀਡਰ ਦੇ ਨਾਲ ਮੂੰਗੀ ਦੀ ਬਿਜਾਈ ਕਰ ਸਕਦੇ ਬਿਨਾਂ ਵਾਹੇ, ਬਿਨਾਂ ਵਾਧੂ ਖਰਚੇ ਦੇ। ਜਾਂ ਫਿਰ ਆਪਾਂ ਜੇ ਖੇਤ ਵਾਹ ਕੇ ਤੁਸੀਂ ਬੀਜਣਾ ਤਾਂ ਡਰਿਲ ਨਾਲ ਤੁਸੀਂ ਬਿਜਾਈ ਜਿਹੜੀ ਹੈਗੀ ਆ ਕਰ ਸਕਦੇ ਆ। ਕਿਸਮਾਂ ਜਿਹੜੀਆਂ ਐਸ ਐਮ ਐਲ ਅਠਾਰਾਂ ਸਤਾਈ, ਐਸ ਐਮ ਐਲ ਅੱਠ ਸੌ ਬੱਤੀ ਬਹੁਤ ਸ਼ਾਨਦਾਰ ਕਿਸਮਾਂ ਨੇ ਪੀ ਏ ਯੂ ਲੁਧਿਆਣਾ ਦੀਆਂ। ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਾਂ ਪੀ ਏ ਯੂ ਲੁਧਿਆਣਾ ਤੋਂ ਤੁਸੀਂ ਬੀਜ ਇਹਦਾ ਲੈ ਸਕਦੇ ਆ ਅਤੇ ਇੱਕ ਵਾਰ ਬੀਜ ਜਿਹੜਾ ਲੈ ਲਿਆ ਤੁਸੀਂ, ਅਗਲੇ ਸਾਲਾਂ 'ਚ ਦੋ ਸਾਲ, ਤਿੰਨ ਸਾਲ ਉਹ ਜਿਹੜਾ ਹੈਗਾ ਵਰਤ ਸਕਦੇ, ਬੀਜ ਸੋਧ ਕੇ, ਬੀਜ ਨੂੰ ਜੀਵਾਣੂ ਖਾਦ ਦਾ ਟੀਕਾ ਲਾ ਕੇ। ਪ੍ਰਾਈਵੇਟ ਕਿਸਮਾਂ ਕਿਸਾਨ ਵੀਰ ਲਾਉਂਦੇ ਆ, ਪ੍ਰਾਈਵੇਟ ਕਿਸਮਾਂ ਵੀ ਵਧੀਆ ਨੇ, ਝਾੜ ਵੀ ਚੰਗਾ ਦਿੰਦੀਆਂ ਨੇ, ਪਰ ਮੇਰੀ ਬੇਨਤੀ ਤੁਹਾਨੂੰ ਇਹ ਹੁੰਦੀ ਆ, ਪ੍ਰਾਈਵੇਟ ਕਿਸਮਾਂ ਨੂੰ ਬਹੁਤਾ ਉਤਸ਼ਾਹਤ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਇਹ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਰਹਿੰਦਾ, ਕਾਰਨ ਕਿ ਜਿੰਨਾ ਚਿਰ ਆਪਣੇ ਕੋਲੇ ਸਰਕਾਰੀ ਸੰਸਥਾਵਾਂ ਜਿਵੇਂ ਪੀ ਏ ਯੂ ਲੁਧਿਆਣਾ ਹੈ, ਕ੍ਰਿਬਕੋ ਹੈ, ਪਨਸੀਡ ਹੈ, ਇਫਕੋ ਹੈ, ਜਿੱਥੋਂ ਵੀ ਤੁਹਾਨੂੰ ਬੀਜ ਮਿਲਦਾ ਰਿਕਮੈਂਡਡ ਕਿਸਮਾਂ ਦਾ, ਤਾਂ ਤੁਸੀਂ ਉੱਥੋਂ ਲਓ। ਇੱਕ ਤਾਂ ਆਪਾਂ ਨੂੰ ਰੇਟ ਘੱਟ ਪੈਂਦਾ, ਦੂਸਰਾ ਆਪਣੇ ਕੋਲ ਇਹ ਕਿਸਮਾਂ ਅਵੇਲੇਬਲ ਰਹਿੰਦੀਆਂ, ਕਿਉਂਕਿ ਸਰਕਾਰੀ ਸੰਸਥਾਵਾਂ ਨੂੰ ਵੀ ਇਹ ਚੀਜ਼ ਦਾ ਉਤਸ਼ਾਹ ਮਿਲਦਾ ਕਿ ਆਪਾਂ ਵੱਧ ਤੋਂ ਵੱਧ ਬੀਜ ਉੱਥੋਂ ਵਰਤਦੇ ਹਾਂ। ਜਦੋਂ ਇਕੱਲਾ ਪ੍ਰਾਈਵੇਟ ਪਲੇਅਰ ਬਾਜ਼ਾਰ ਦੇ ਵਿੱਚ ਰਹੂਗਾ ਤਾਂ ਤੁਹਾਨੂੰ ਬੀਜ ਮਹਿੰਗਾ ਮਿਲੂਗਾ, ਸੇਮ ਜਿਵੇਂ ਮੱਕੀ ਦੇ ਕੇਸ ਦੇ ਵਿੱਚ ਹੋ ਰਿਹਾ। ਮੱਕੀ ਦਾ ਰੇ ਬੀਜ ਹੈ ਜਿਹੜਾ ਤੁਹਾਨੂੰ ਕਿੰਨਾ ਮਹਿੰਗਾ ਮਿਲ ਰਿਹਾ। ਖੈਰ, ਇਸ ਵਾਰ ਜਿਹੜੀ ਪੀ ਏ ਯੂ ਲੁਧਿਆਣਾ ਨੇ ਮੱਕੀ ਦੀ ਇੱਕ ਨਵੀਂ ਕਿਸਮ ਦੀ ਜਿਹੜੀ ਹੈਗੀ ਹੈ ਰਿਲੀਜ਼ ਕੀਤੀ ਹੈ ਅਤੇ ਅਗਲੀ ਵਾਰ ਹੋ ਸਕਦਾ ਉਹਦਾ ਤੁਹਾਨੂੰ ਬੀਜ ਮਿਲੇ। ਬਹੁਤ ਵਧੀਆ ਹਾਈਬ੍ਰਿਡ ਜਿਹੜੀ ਮੱਕੀ ਦਾ ਬੀਜ ਜਿਹੜਾ ਹੈਗਾ ਤਿਆਰ ਕੀਤਾ ਹੈ। ਤਾਂ ਬੇਨਤੀ ਹੈ ਕਿ ਤੁਸੀਂ ਕੋਸ਼ਿਸ਼ ਕਰੋ, ਜਿਵੇਂ ਐਸ ਐਮ ਐਲ ਅਠਾਰਾਂ ਸਤਾਈ ਅੱਠ ਸੌ ਬੱਤੀ ਹੈ, ਮੇਰਾ ਫਰਜ਼ ਹੁੰਦਾ ਤੁਹਾਨੂੰ ਦੱਸਣਾ ਕਿ ਇਹਦੇ ਵਿੱਚ ਆਪਾਂ ਨੂੰ ਜਿਹੜੇ ਆਉਣ ਵਾਲੇ ਸਮੇਂ 'ਚ ਕੀ ਸਮੱਸਿਆ ਆ ਸਕਦੀ ਹੈ। ਮਰਜ਼ੀ ਤੁਹਾਡੀ ਹੈ, ਕਿਉਂਕਿ ਕਿਸਾਨ ਵੀਰਾਂ ਦਾ ਮੈਂ ਦੇਖਿਆ ਕਿ ਕਾਫੀ ਝੁਕਾਅ ਹੈ, ਮਹਿੰਗੇ ਰੇਟ 'ਤੇ ਪ੍ਰਾਈਵੇਟ ਬੀਜ ਜ਼ਰੂਰ ਖਰੀਦਦੇ ਆ। ਇਹ ਬੇਨਤੀ ਹੈ ਮੇਰੀ। ਤਾਂ ਇਹਦੇ ਵਿੱਚ ਖਾਸ ਖਿਆਲ ਇਹ ਰੱਖਣਾ, ਬਾਰਾਂ ਕਿੱਲੋ ਬੀਜ ਪੈਂਦਾ ਇਹਨਾਂ ਦੋਹਾਂ ਕਿਸਮਾਂ ਦਾ ਹੀ। ਬਿਜਾਈ ਟਾਈਮ ਸੱਤ ਇੰਚ ਤੋਂ ਲੈ ਕੇ ਨੌ ਇੰਚ ਤੱਕ ਆਪਾਂ ਜਿਹੜੇ ਓਰਿਆਂ ਦੇ ਵਿੱਚ ਇਹਦੀ ਬਿਜਾਈ ਕਰ ਸਕਦੇ। ਦਰਮਿਆਨੀਆਂ ਅਤੇ ਭਾਰੀਆਂ ਜ਼ਮੀਨਾਂ 'ਚ ਬੈੱਡ 'ਤੇ ਬਿਜਾਈ ਕਰੋ, ਕੋਸ਼ਿਸ਼ ਕਰੋ। ਬਿਜਾਈ ਟਾਈਮ ਦਸ ਗਿਆਰਾਂ ਕਿੱਲੋ ਯੂਰੀਆ ਅਤੇ ਦੋ ਗੱਟੇ ਸੁਪਰ ਦੇ ਤੁਸੀਂ ਬਿਜਾਈ ਟਾਈਮ ਪਾ ਦੇਣੇ, ਹੋਰ ਕੋਈ ਖਾਦ ਇਹਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜਾ ਖਾਸ ਸਮੱਸਿਆ ਇਹਦੇ ਵਿੱਚ ਧਿਆਨ ਦੇਣ ਯੋਗ ਹੁੰਦੀ ਹੈ ਕਿ ਇਹਨੂੰ ਜਦੋਂ ਮੂੰਗੀ ਜਿਹੜੀ ਹੈ ਪੱਚੀਆਂ ਦਿਨਾਂ ਦੀ, ਤੀਹਾਂ ਦਿਨਾਂ ਦੀ ਹੋ ਗਈ, ਤਾਂ ਇਹਨੂੰ ਇੱਕ ਤਾਂ ਉਦੋਂ ਕਈ ਵਾਰ ਜਿਹੜੀ ਹੈਗੀ ਹੈ ਜੂੰ ਦੀ ਸਮੱਸਿਆ, ਮਤਲਬ ਥ੍ਰਿਪ ਆ ਜਿਹੜਾ ਭੂਰੀ ਜੂੰ, ਉਹਦੀ ਸਮੱਸਿਆ ਆ ਜਾਂਦੀ ਹੈ, ਜਾਂ ਫਿਰ ਫੁੱਲ ਪੈਣ ਵੇਲੇ ਆਉਂਦੀ ਹੈ। ਇਹ ਤੋਂ ਕਿਸਾਨ ਵੀਰਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਕਿਉਂਕਿ ਬਹੁਤ ਬਰੀਕ ਕੀੜਾ ਇਹ। ਅਤੇ ਇਹਦੇ ਨਾਲ ਕੀ ਹੁੰਦਾ ਕਿ ਫਸਲ ਦਾ ਵਾਧਾ ਰੁਕ ਜਾਂਦਾ। ਜੇ ਫੁੱਲ ਪੈਣ ਸਮੇਂ ਪਵੇ ਤਾਂ ਫੁੱਲਾਂ ਦੇ ਵਿੱਚੋਂ ਇਹ ਰਸ ਚੂਸਦਾ ਅਤੇ ਫੁੱਲ ਝੜ ਜਾਂਦੇ ਆ, ਜਾਂ ਫਿਰ ਫਲੀਆਂ ਬਹੁਤ ਘੱਟ ਪੈਂਦੀਆਂ, ਝਾੜ ਇਹਦੇ ਨਾਲ ਬਹੁਤ ਘੱਟ ਜਾਂਦਾ। ਤਾਂ ਇਹਦੀ ਜ਼ਰੂਰਤ ਅਨੁਸਾਰ ਜਿਹੜੀ ਰੋਕਥਾਮ ਦੀ ਜ਼ਰੂਰਤ ਹੁੰਦੀ ਹੈ, ਇਹ ਤੋਂ ਬਿਨਾਂ ਕੋਈ ਬਹੁਤੀ ਸਮੱਸਿਆ ਨਹੀਂ ਹੁੰਦੀ, ਪਰ ਇਹਦੇ ਵੱਲ ਕਿਸਾਨ ਵੀਰ ਕਈ ਵਾਰ ਧਿਆਨ ਨਹੀਂ ਦੇ ਪਾਉਂਦੇ ਜਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ।
ਇਹ ਗੱਲ ਖਾਸ ਧਿਆਨ ਦੇਣ ਯੋਗ ਹੁੰਦੀ ਹੈ। ਇੱਕ ਤਾਂ ਸਮੇਂ ਸਿਰ ਇਹਨੂੰ ਪਾਣੀ ਲਾਉਣਾ ਜ਼ਰੂਰੀ ਹੁੰਦਾ, ਜੇ ਬਹੁਤੀ ਖੁਸ਼ਕੀ ਹੋਵੇ ਤਾਂ ਵੀ ਕੀੜੇ ਜ਼ਿਆਦਾ ਆਉਂਦਾ ਇਹ ਜਿਹੜਾ ਭੂਰੀ ਜੂੰ। ਅਤੇ ਜੇ ਆਪਾਂ ਇਹਨੂੰ ਸਮੇਂ ਸਿਰ ਕੰਟਰੋਲ ਕਰ ਲੈਣੇ ਤਾਂ ਬਹੁਤ ਸ਼ਾਨਦਾਰ ਜਿਹੜਾ ਹੈਗਾ ਆਪਾਂ ਝਾੜ ਇਹਦਾ ਲੈ ਸਕਦੇ ਹਾਂ। ਜ਼ਰੂਰਤ ਅਨੁਸਾਰ ਤੁਸੀਂ, ਕਿਉਂਕਿ ਜਿਹੜੀਆਂ ਕਿਸਮਾਂ ਖਾਸ ਤੌਰ 'ਤੇ ਜਿਵੇਂ ਐਸ ਐਮ ਐਲ ਅਠਾਰਾਂ ਸਤਾਈ ਹੈ, ਚਿਤਕਬਰੇ ਰੋਗ ਤੋਂ ਪੂਰੀ ਤਰ੍ਹਾਂ ਇਹ ਸਹਿਣਸ਼ੀਲ ਹੈਗੀ, ਉਹਦੇ ਵਿੱਚ ਬਹੁਤਾ ਨਹੀਂ ਆਉਂਦਾ। ਪਰ ਫਿਰ ਵੀ ਚਿੱਟੀ ਮੱਖੀ ਦੇ ਕੰਟਰੋਲ ਵਾਸਤੇ ਤੁਸੀਂ ਜ਼ਰੂਰਤ ਅਨੁਸਾਰ ਫੁੱਲ ਪੈਣ ਤੋਂ ਪਹਿਲਾਂ ਜਿਹੜੀ ਹੈਗੀ ਆ ਸਪਰੇਅ ਜ਼ਰੂਰ ਆਪਾਂ ਕਰ ਸਕਦੇ ਹਾਂ। ਜੇ ਆਪਾਂ ਨੂੰ ਇਸ ਤਰ੍ਹਾਂ ਦੀ ਕੋਈ ਖੁਸ਼ਕੀ ਦੇ ਬਹੁਤੇ ਹਾਲਾਤ ਨਜ਼ਰ ਆਉਂਦੇ ਆ ਤਾਂ ਆਪਾਂ ਨੂੰ ਸਪਰੇਅ ਕਰ ਦੇਣੀ ਚਾਹੀਦੀ ਹੈ। ਤਾਂ ਇੱਦੂ ਬਿਨਾਂ ਕੋਈ ਹੋਰ ਖਾਸ ਇਹਦੇ ਵਿੱਚ ਆਪਾਂ ਨੂੰ ਕੋਈ ਖਰਚਾ ਇੱਦੂ ਵੱਧ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ। ਮੁਨਾਫੇ ਵਾਲੀ ਫਸਲ ਹੈ, ਜ਼ਮੀਨ ਦੀ ਸਿਹਤ ਵਧਾਉਣ ਵਾਲੀ ਫਸਲ ਹੈ, ਹਰੀ ਖਾਦ ਦੇ ਤੌਰ 'ਤੇ ਪਲੱਸ ਆਪਾਂ ਨੂੰ ਐਡੀਸ਼ਨਲ ਮੁਨਾਫਾ ਜਿਹੜਾ ਹੈਗਾ ਇਹ ਤੋਂ ਹੁੰਦਾ, ਤਾਂ ਆਪਾਂ ਅਗਲੀ ਫਸਲ ਦਾ ਵੀ ਖਰਚੇ ਇਹ ਤੋਂ ਕੱਢ ਸਕਦੇ ਹਾਂ ਬੜੀ ਆਸਾਨੀ ਦੇ ਨਾਲ ਆਪਾਂ ਨੂੰ ਇਹ ਜਿਹੜਾ ਹੈਗਾ, ਕਿਉਂਕਿ ਇਹਨਾਂ ਦਾ ਔਸਤ ਝਾੜ ਆ ਜਿਹੜਾ ਪੰਜ ਚਾ ਪੰਜ ਛੇ ਕੁਆਂਟਲ ਤਾਈਂ ਹੈਗਾ, ਪੰਜ ਕੁ ਕੁਆਂਟਲ ਤਾਈਂ ਬੜੇ ਆਸਾਨੀ ਨਾਲ ਜੇ ਆਪਾਂ ਇਹਨੂੰ ਫਸਲ ਨੂੰ ਸਾਂਭਦੇ ਹਾਂ ਨਾ, ਅੱਠ ਅੱਠ ਕੁਆਂਟਲ ਤਾਈਂ, ਸਾਢੇ ਅੱਠ ਅੱਠ ਕੁਆਂਟਲ ਤਾਈਂ ਆਰਾਮ ਨਾਲ ਤੁਸੀਂ ਜਿਹੜਾ ਝਾੜ ਇਹਦਾ ਲੈ ਸਕਦੇ ਆ, ਐਸ ਐਮ ਐਲ ਅਠਾਰਾਂ ਸਤਾਈ ਜਾਂ ਐਸ ਐਮ ਐਲ ਅੱਠ ਸੌ ਬੱਤੀ। ਅਤੇ ਜੇ ਕੋਈ ਤੁਹਾਡਾ ਹੋਰ ਸਵਾਲ ਹੋਵੇ, ਕਿਉਂਕਿ ਮੈਂ ਮੇਰੀ ਕੋਸ਼ਿਸ਼ ਰਹਿੰਦੀ ਕਿ ਨਾਲ ਦੀ ਨਾਲ ਤੁਹਾਨੂੰ ਜਿਹੜਾ ਹੈਗਾ ਅਪਡੇਟ ਮੈਂ ਕਰੀ ਚੱਲਾਂ, ਨਾਲ ਦੀ ਨਾਲ ਸੀਮਤ ਖਰਚੇ ਨਾਲ, ਅਤੇ ਜਿੰਨ ਜਿੰਨ ਜਿੰਨਾ ਵੀ ਮੈਂ ਵੱਧ ਤੋਂ ਵੱਧ ਤੁਹਾਡੇ ਨਾਲ ਜਿਹੜਾ ਹੈਗਾ ਵਿਚਾਰ ਵਟਾਂਦਰਾ ਕਰ ਸਕਦਾ। ਖਾਸ ਤੌਰ 'ਤੇ ਜਿਵੇਂ ਬੀਜ ਵਾਲੇ ਮਸਲੇ ਮੈਂ ਤੁਹਾਨੂੰ ਕਿਹਾ ਕਿ ਪ੍ਰਾਈਵੇਟ ਵਾਲੇ ਪਾਸੇ ਆਪਾਂ ਨੂੰ ਥੋੜ੍ਹਾ ਜਿਹਾ ਝੁਕਾਅ ਨਾ ਆਪਣਾ ਬਹੁਤ ਜ਼ਿਆਦਾ ਹੋ ਰਿਹਾ, ਅਤੇ ਜਦੋਂ ਸਿਰਫ ਅਤੇ ਸਿਰਫ ਪ੍ਰਾਈਵੇਟ ਰਹਿੰਦਾ ਅਤੇ ਉਹਦੇ ਹੱਥ ਬਾਜ਼ਾਰ ਆ ਤਾਂ ਫਿਰ ਆਪਾਂ ਨੂੰ ਜਿਹੜੀ ਹੈਗੀ ਉਹਦੀ ਆਉਣ ਵਾਲੇ ਸਮੇਂ 'ਚ ਸਮੇਂ 'ਚ ਜਿਹੜੀ ਸਮੱਸਿਆ ਆਉਂਦੀ ਹੈ, ਜਦੋਂ ਵੱਡਾ ਉਹਨਾਂ ਨੂੰ ਜਿਹੜਾ ਕਸਟਮਰ ਆ ਉਹ ਬਾਜ਼ਾਰ 'ਚ ਮਿਲਦਾ ਅਤੇ ਸਿਰਫ ਅਤੇ ਸਿਰਫ ਉੱਥੇ ਡਿਪੈਂਡੈਂਟ ਰਹਿੰਦਾ ਪ੍ਰਾਈਵੇਟ 'ਤੇ ਕਿਸਮ 'ਤੇ, ਤਾਂ ਉੱਥੇ ਫਿਰ ਫਿਰ ਰੇਟ ਵੀ ਵੱਧਦੇ ਆ ਅਤੇ ਤੁਹਾਨੂੰ ਸਮੱਸਿਆ ਆਉਂਦੀ, ਕਿਉਂਕਿ ਉਹਦੇ ਵਿੱਚ ਅਸਲੀ ਬੀਜ ਦੇ ਨਾਲ ਨਾਲ ਤੁਹਾਨੂੰ ਹੋਰ ਜਿਹੜੇ ਹੈਗੇ ਆ ਮਾੜੀ ਕੁਆਲਿਟੀ ਦੇ ਬੀਜ ਮਿਲ ਜਾਂਦੇ ਆ। ਇਸ ਚੀਜ਼ ਤੋਂ ਬਚਣ ਦੀ ਲੋੜ ਆ। ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ ਜੀ। ਬਹੁਤ ਬਹੁਤ ਧੰਨਵਾਦ ਜੀ।